ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਇੱਕ ਹੋਰ ਘਰ ਦੀ ਜਿਹੜੀ ਆ ਸੇਵਾ ਸੰਪੂਰਨ ਹੋਈ ਸੀਗੀ ਤੇ ਕੰਮ ਸ਼ੁਰੂ ਹੋ ਚੁੱਕਾ ਆ, ਤੁਸੀਂ ਦੇਖ ਰਹੇ ਹੋ। ਤੇ ਅੱਜ ਮੈਂ ਫਿਰ ਇਸ ਘਰ ਪਹੁੰਚਿਆ ਹਾਂ ਉਸੇ ਹੀ ਕਾਰਜ ਕਰਕੇ, ਜਿਹੜਾ ਤੁਹਾਨੂੰ ਪਤਾ ਹੈ ਕਿ ਇੱਕ ਸੇਵਾ ਤੋਂ ਬਾਅਦ 'ਚ ਇੱਕ ਹੋਰ ਵੀਡੀਓ ਬਣਾਈ ਦੀ ਆ, ਜਿਹਦੇ ਵਿੱਚ ਇਹ ਦੱਸਣਾ ਹੁੰਦਾ ਕਿ ਕਿਹੜੇ ਕਿਹੜੇ ਵੀਰ ਨੇ ਇਹਦੇ ਵਿੱਚ ਸੇਵਾ ਦਾ ਕਿੰਨਾ ਕਿੰਨਾ ਸਹਿਯੋਗ ਦਿੱਤਾ ਆ। ਸਾਰਾ ਕੁਝ ਵੀਰਾਂ ਦੇ ਸਹਿਯੋਗ ਨਾਲ ਹੀ ਹੁੰਦਾ ਆ ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਨਾਮ ਲੈ ਕੇ ਦੱਸਣ ਦਾ ਮਤਲਬ ਇਹ ਹੁੰਦਾ ਪਰਿਵਾਰ ਦੇ ਵਿੱਚ ਖਲੋ ਕੇ ਕਿ ਸਾਰੇ ਵੀਰਾਂ ਨੂੰ ਵੀ ਪਤਾ ਲੱਗ ਜੇ ਵੀ ਆਪਣੀ ਸੇਵਾ ਜਿਹੜੀ ਆ ਉਹ ਪਰਿਵਾਰ ਕੋਲ ਪਹੁੰਚ ਗਈ ਆ ਤੇ ਪਰਿਵਾਰ ਵੀ ਲਾਗੇ ਖਲੋਤਾ ਹੁੰਦਾ ਹੈ, ਪਰਿਵਾਰ ਨੂੰ ਵੀ ਪਤਾ ਲੱਗ ਜੇ ਕਿ ਜਿਹੜੀ ਆ ਸਾਰੀ ਸੇਵਾ ਜਿੰਨੀ ਵੀਰਾਂ ਨੇ ਭੇਜੀ ਸੀ ਉਨੀ ਸਾਡੇ ਕੋਲ ਆਈ। ਵੈਸੇ ਤਾਂ ਗਈ ਸਾਰੀ ਪਰਿਵਾਰ ਦੇ ਅਕਾਊਂਟ 'ਚ ਹੀ ਆ, ਪਰ ਫਿਰ ਵੀ ਜਿਹੜਾ ਆ ਸਾਡਾ ਦੱਸਣਾ ਫਰਜ਼ ਹੁੰਦਾ ਆ। ਸੋ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਸਰਦਾਰ ਵਿਕਰਮਜੀਤ ਸਿੰਘ ਜੀ ਨੇ ਚੰਡੀਗੜ੍ਹ ਤੋਂ 2100 ਰੁਪਈਆ ਉਹਨਾਂ ਨੇ ਦਿੱਤਾ। ਸਰਦਾਰ ਮਨਮੀਤ ਸਿੰਘ ਜੀ ਲੁਧਿਆਣੇ ਤੋਂ 5000, ਸਰਦਾਰ ਖੁਸ਼ਵੰਤ ਸਿੰਘ ਜੀ ਕੈਨੇਡਾ ਤੋਂ 5000, ਭੈਣ ਬਲਵਿੰਦਰ ਕੌਰ ਆ ਯੂਪੀ ਤੋਂ 1000, ਸਰਦਾਰ ਅਰਜਿੰਦਰ ਸਿੰਘ ਜੀ ਕੈਨੇਡਾ ਤੋਂ 3103 ਰੁਪਈਏ, ਸਰਦਾਰ ਜਸਕੀਰਤ ਸਿੰਘ ਜੀ ਕੈਨੇਡਾ ਤੋਂ 18,000, ਸਰਦਾਰ ਗੁਰਸਿਮਰਨ ਸਿੰਘ ਜੀ ਕੈਨੇਡਾ ਤੋਂ 10,000, ਸਰਦਾਰ ਗੁਰਵਿੰਦਰ ਸਿੰਘ ਜੀ ਮੋਹਾਲੀ ਤੋਂ 3000, ਸਰਦਾਰ ਹਰਜਿੰਦਰ ਸਿੰਘ ਜੀ USA ਤੋਂ 25,060 ਰੁਪਈਏ, ਸਰਦਾਰ ਵਰਿਆਮ ਸਿੰਘ ਜੀ ਨਿਊਜ਼ੀਲੈਂਡ ਤੋਂ 5000, ਵੀਰ ਜੋਤ ਸਿੱਧੂ ਆ ਲੁਧਿਆਣੇ ਤੋਂ 151 ਰੁਪਏ ਤੇ ਸਰਦਾਰ ਗੁਰਜਿੰਦਰ ਸਿੰਘ ਜੀ ਨੇ ਕੈਨੇਡਾ ਤੋਂ 3000। ਸੋ ਟੋਟਲ 80,414 ਰੁਪਏ ਦੀ ਜਿਹੜੀ ਆ ਸੇਵਾ ਇਸ ਪਰਿਵਾਰ ਦੀ ਹੋਈ ਆ। ਕੁਛ ਪਰਿਵਾਰ ਨੇ ਥੋੜ੍ਹੀ ਬਹੁਤੀ ਸੇਵਾ ਕਿਹਾ ਸੀਗਾ ਕਿ ਅਸੀਂ ਖੁਦ ਕਰ ਲਾਂਗੇ ਤੇ ਜਲਦੀ ਹੀ ਇਸ ਘਰ ਨੂੰ ਲੈਂਟਰ ਪੈ ਜਾਣਾ ਆ। ਤੇ ਇਹ ਜਿਹੜੀ ਛੱਤ ਆ, ਮਤਲਬ ਘਰ ਦੀ ਛੱਤ ਡਿੱਗਣ ਵਾਲੀ ਸੀ, ਕਾਫੀ ਬੁਰੀ ਹਾਲਤ ਸੀਗੀ, ਜਿਹੜੀ ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੀ। ਤੇ ਤੁਸੀਂ ਸਾਰਿਆਂ ਨੇ ਜਿਹੜੀ ਸਹਿਯੋਗ ਦਿੱਤਾ ਤੇ ਹੁਣ ਜਿਹੜਾ ਆ ਇਹ ਕਮਰਾ ਜਿਹੜਾ ਆ ਜਲਦੀ ਪੈ ਜਾਏਗਾ। ਤੇ ਜਦੋਂ ਕਮਰਾ ਪੈ ਜਾਏਗਾ ਉਦੋਂ ਵੀ ਜਿਹੜੀ ਆ ਇਹਦੀ ਆਪਾਂ ਫੋਟੋ ਖਿੱਚ ਕੇ ਜ਼ਰੂਰ ਉਹਨਾਂ ਦਾਨੀ ਵੀਰਾਂ ਨੂੰ ਭੇਜਾਂਗੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਆ। ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਂ ਇਹੋ ਜਿਹੀ ਖਾਸ ਕਰਕੇ ਵੀਡੀਓ ਬਣਾਉਂਦਾ ਆ ਜਿਹਦੇ ਵਿੱਚ ਸੇਵਾ ਕੰਪਲੀਟ ਹੋ ਗਈ ਹੁੰਦੀ ਹੈ। ਤੇ ਬੜੀ ਤਹਿ ਦਿਲ ਤੋਂ ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਦਾ, ਤੁਸੀਂ ਬਹੁਤ ਜ਼ਿਆਦਾ ਸਹਿਯੋਗ ਕਰਦੇ ਜੇ ਤੇ ਹਰ ਇੱਕ ਦਾ ਇਸ ਤਰ੍ਹਾਂ ਭਲਾ ਹੋ ਜਾਂਦਾ ਆ। ਤਹਿ ਦਿਲ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।